ਤਿਉਹਾਰਾਂ ਦੇ ਸੀਜ਼ਨ ਵਿੱਚ ਜੇਕਰ ਤੁਹਾਡਾ ਬੱਚਾ ਵੀ ਖਿਡੌਣੇ ਦੀ ਮੰਗ ਕਰ ਰਿਹਾ ਹੈ ਤਾਂ ਤੁਸੀਂ ਆ ਸਕਦੇ ਹੋ ਆਸ਼ੂ ਟੋਏ ਵਿਖੇ, ਜਿਸ ਦਾ ਕਿ ਐਡਰੈਸ ਹੈ ਲਾਰੈਂਸ ਰੋਡ ਤੇ ਸਾਡੇ।
ਵੈਸਪਾ ਵਾ, ਇਹਦੇ ਚ ਰੈੱਡ ਕਲਰ ਵੀ ਹੈਗਾ ਜੇ, ਯੈਲੋ ਵੀ ਹੈਗਾ ਜੇ, ਪਰਪਲ ਵੀ ਹੈਗਾ ਜੇ ਤੇ ਟਰੈਕਟਰ 'ਚ ਵੀ ਕਲਰ ਮਿਲ ਜਾਣਗੇ, ਬਾਈਕ 'ਚ ਵੀ ਕਲਰ ਮਿਲ ਜਾਣਗੇ। ਇੱਕ ਸਪੈਸ਼ਲ ਆਈਟਮ ਆਈ ਹੈ ਬੁਲਟ। ਬੁਲਟ ਜਿਹੜਾ ਕਿ ਮਾਰਕੀਟ 'ਚ ਅਵੇਲੇਬਲ ਨਹੀਂ ਹੈਗਾ। ਇਹਦੇ 'ਚ ਕਲਰ ਤੁਹਾਨੂੰ ਚਾਰ ਮਿਲ ਜਾਣਗੇ। R3 bike ਮਿਲ ਜਾਏਗਾ। ਬੁਲਟ ਦਾ ਮਾਰਕੀਟ ਰੇਟ ਹੈਗਾ 5000 ਰੁਪਇਆ, ਸਾਡਾ ਰੇਟ ਹੈਗਾ ਸਿਰਫ 3500, 3500 ਰੁਪਇਆ ਸਿਰਫ ਰੇਟ ਜੀ ਸਾਡਾ। ਚਾਰਜੇਬਲ ਬੁਲਟ ਔਰ ਕਲਰ ਵੀ ਇਹ 'ਚ ਤੁਹਾਨੂੰ ਮਿਲ ਜਾਣਗੇ ਔਰ ਇਹਦੇ ਨਾਲ ਦਾ ਮਾਰਕੀਟ 'ਚ ਵੀ ਕਿਸੇ ਕੋਲ ਅਵੇਲੇਬਲ ਸੇਮ ਮਾਡਲ ਨਹੀਂ ਹੋਏਗਾ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome ਜੀ। ਇਹ ਸਾਰੀ ਰਿਮੋਟ ਕਾਰ ਦੀ ਵੈਰਾਈਟੀ ਜੀ। ਇਹ ਅੱਠ ਟਾਇਰਾਂ ਵਾਲੀ ਹੈਗੀ ਜੀ, ਸਮੋਕ ਵੀ ਕਰਦੀ ਨਾਲ। ਸਾਰੇ ਇਹ ਮੈਟਲ ਦੇ ਮਾਡਲ ਹੈਗੇ ਜੀ ਵੱਖਰੇ ਵੱਖਰੇ। ਇਹ 'ਚ ਡਬਲ ਸਲੈਂਸਰ ਜੇ, ਡਬਲ ਸਮੋਕ ਕਰਦੀ ਹੈ। ਹੋਰ ਇਹ ਕਾਰ 'ਚ ਵਾਚ ਕਾਰ ਵੀ ਨਵੀਂ ਆਈ ਜੀ ਇਹਦੇ 'ਚ। ਇੱਕ ਇਸ ਤਰ੍ਹਾਂ ਦੇ ਟੈਚੀ ਹੈਗੇ, ਡਾਕਟਰ ਸੈੱਟ, ਕਿਚਨ ਸੈੱਟ ਤੇ ਬਿਊਟੀ ਸੈੱਟ। ਫਿਰ ਟੈਂਟ ਹਾਊਸ ਆ ਜਾਣਗੇ ਵੱਡੇ, ਮਿਊਜ਼ੀਕਲ ਟੌਏ ਸਾਰੀ ਵੈਰਾਈਟੀ। ਫਿਰ ਵੱਡੀਆਂ ਜੀਪਾਂ ਆ ਜਾਣਗੀਆਂ। ਇੱਕ ਸਪੈਸ਼ਲ ਆਈਟਮ ਆਈ ਹੈ ਬੁਲਟ। ਬੁਲਟ ਜਿਹੜਾ ਕਿ ਮਾਰਕੀਟ 'ਚ ਅਵੇਲੇਬਲ ਨਹੀਂ ਹੈਗਾ। ਇਹਦੇ 'ਚ ਕਲਰ ਤੁਹਾਨੂੰ ਚਾਰ ਮਿਲ ਜਾਣਗੇ। R3 bike ਮਿਲ ਜਾਏਗਾ, ਐਕਟਿਵਾ ਮਿਲ ਜਾਏਗਾ, ਟਰੈਕਟਰ ਮਿਲ ਜਾਏਗਾ ਵਿਦ ਟਰੋਲੀ ਹੈਗੀ ਹੈ। ਇਹਦੇ ਪਿੱਛੇ ਟਰੋਲੀ ਲੱਗ ਜਾਂਦੀ ਹੈ, ਐਡੀ ਵੱਡੀ ਟਰੋਲੀ। ਇੱਕ ਬੱਚਾ ਟਰੋਲੀ 'ਚ ਬਹਿ ਜਾਏਗਾ, ਇੱਕ ਬੱਚਾ ਖੁਦ ਚਲਾਏਗਾ ਤੇ ਅਗਰ ਮੰਮੀ ਡੈਡੀ ਖੁਦ ਚਲਾਉਣਾ ਚਾਹਣ ਤੇ ਰਿਮੋਟ ਨਾਲ ਵੀ ਚਲਾ ਸਕਦੇ ਆ। ਇਹ ਸਾਰੀਆਂ ਜਿੰਨੀਆਂ ਗੱਡੀਆਂ ਲੱਗੀਆਂ, ਸਾਰੀਆਂ ਰਿਮੋਟ ਵਾਲੀਆਂ ਵਿਦ ਚਾਰਜੇਬਲ ਹੈਗੀਆਂ ਸਾਰੀਆਂ। ਸਲਾਈਡ ਆ ਜਾਏਗੀ, ਹਾਈ ਚੇਅਰ ਆ ਜਾਏਗੀ ਬੱਚੇ ਦੇ ਖਾਣਾ ਖਵਾਉਣ ਲਈ। ਫਿਰ ਉਸ ਤੋਂ ਬਾਅਦ ਗੇਮਸ ਦੀ ਸਾਰੀ ਵੈਰਾਈਟੀ ਮਿਲ ਜਾਏਗੀ, ਸਕੂਟੀ ਮਿਲ ਜਾਏਗੀ ਇੱਕ ਪੈਰ ਰੱਖ ਕੇ ਚਲਾਉਣ ਵਾਲੀ। ਗੇਮਸ ਦੇ ਵਿੱਚ ਸਾਰੀ ਵੈਰਾਈਟੀ ਹੈਗੀ ਹੈ ਹਰ ਬੱਚੇ ਦੇ ਏਜ ਦੇ ਗਰੁੱਪ ਦੇ ਹਿਸਾਬ ਨਾਲ। ਵਾਕਰ ਵਗੈਰਾ ਮਿਲ ਜਾਣਗੇ, ਹੋਰ ਬੋਲਿੰਗ ਸੈੱਟ ਆ ਜਾਏਗਾ, ਮਿੱਕੀ ਮਾਊਸ ਆ ਜਾਣਗੇ। Ashu Toys ਲਾਰੈਂਸ ਰੋਡ ਤੇ ਜੀ, ਆਪਣਾ BBK DAV college ਹੈ ਲੜਕੀਆਂ ਦਾ, ਉਹ ਕ੍ਰੋਸ ਕਰੋਗੇ ਤੇ ਅਗਲੇ ਬੰਨੇ ਲੈਫਟ ਵਾਲੇ ਪਾਸੇ ਹੀ ਸੈਕਿੰਡ ਸ਼ਾਪ ਹੈ, ਮੰਦਿਰ ਦੇ ਬਿਲਕੁਲ ਨਾਲ ਦੀ, Ashu Toys ਲਾਰੈਂਸ ਰੋਡ ਤੇ ਜੀ। 9855002626। 17,000, ਆਪਾਂ ਇੱਥੇ ਸਿਰਫ ਦੇ ਰਹੇ ਹਾਂ ਤੁਹਾਨੂੰ 12,000 ਰੁਪਏ ਦੀ। ਟੂ ਸੀਟਰ ਹੈਗੀ ਆ ਵੱਡੀ, ਇਹ 'ਚ ਪੰਜ ਮੋਟਰਾਂ ਵਾ, ਡਬਲ ਬੈਟਰੀ ਆ, ਪੈਨ ਡਰਾਈਵ, USB, aux ਸਭ ਕੁਝ ਚੱਲਦਾ ਵਾ ਔਰ ਨਾਲ ਰੌਕਿੰਗ ਵੀ ਹੈ, ਜਿਹੜੀ ਬਟਨ ਦਬਾ ਦਿਓ ਤੇ ਆਪਣੇ ਆਪ ਰੌਕਿੰਗ ਕਰਦੀ ਰਹੇਗੀ। ਵੱਡਾ ਫੁੱਲ ਸਾਈਜ਼ ਜਿਹੜਾ ਮਾਰਕੀਟ 15-16 ਹਜ਼ਾਰ ਦਾ ਵਿਕਦਾ, ਆਪਾਂ ਸਿਰਫ 12,000 ਦਾ ਦੇ ਰਹੇ ਹਾਂ ਇੱਥੇ। ਇਹਦੇ ਨਾਲ ਦਾ ਇਹ ਵੈਸਪਾ ਵਾ, ਇਹਦੇ ਚ ਰੈੱਡ ਕਲਰ ਵੀ ਹੈਗਾ ਜੇ, ਯੈਲੋ ਵੀ ਹੈਗਾ ਜੇ, ਪਰਪਲ ਵੀ ਹੈਗਾ ਜੇ ਤੇ ਟਰੈਕਟਰ 'ਚ ਵੀ ਕਲਰ ਮਿਲ ਜਾਣਗੇ, ਬਾਈਕ 'ਚ ਵੀ ਕਲਰ ਮਿਲ ਜਾਣਗੇ।
ਤੇ ਇੱਕ ਹੈ ਜਿਹੜਾ ਬਾਈਕ ਹੈ R3 ਨਵਾਂ, ਇਹਦੇ ਵਿੱਚ ਆਪਣਾ ਬਲੂ ਕਲਰ ਵੀ ਅਵੇਲੇਬਲ ਹੈ ਤੇ ਰੈੱਡ ਕਲਰ ਵੀ ਅਵੇਲੇਬਲ ਹੈ। ਸੋ ਆਇਆ ਜੇ ਨਵਾਂ, ਵਿਦ ਰਿਮੋਟ ਹੈਗਾ ਜੇ, ਚਾਰਜੇਬਲ ਹੈਗਾ ਜੇ ਔਰ ਸਪੀਡ ਵੀ ਬੜੀ। ਇੱਕ ਇਹਦੇ 'ਚ ਇਹ ਵਾਲਾ ਕਲਰ ਹੈਗਾ ਮਾਡਲ ਤੇ ਇੱਕ ਹੈ ਰੈਬਿਟ ਪਿਆਨੋ ਆਇਆ ਜੇ, ਛੋਟੇ ਬੱਚੇ ਸੇ ਐਨੀਮਲ ਪਿਆਨੋ ਸਾਰਾ ਚੱਲੇਗਾ। ਕੈਰਟ ਪ੍ਰੈਸ ਕਰੋਗੇ ਤੇ ਇਹ ਐਨੀਮਲ ਦੀ ਥਾਂ ਤੇ ਨਾ ਟਰਾਂਸਪੋਰਟ ਦੀ ਆਵਾਜ਼ ਆਣੀ ਸ਼ੁਰੂ ਹੋ ਜਾਏਗੀ। ਔਰ ਇੱਕ ਇਹ ਡਰੋਨ ਆਇਆ ਜੇ, ਡਬਲ ਕੈਮਰਾ ਤੇ ਡਬਲ ਬੈਟਰੀ। ਇਹ ਸਮਾਨ ਹੈ ਨਾਲ ਸਾਰਾ ਇਹਦਾ ਵਿਦ ਰਿਮੋਟ, ਮੋਬਾਈਲ ਇਹ 'ਚ ਨਾਲ ਫਿੱਟ ਹੋ ਜਾਂਦਾ। ਇਹ ਥਾਂ ਤੇ ਮੋਬਾਈਲ ਫਿੱਟ ਹੋ ਜਾਏਗਾ ਤੇ 100 ਫੁੱਟ ਉੱਪਰ ਤੱਕ ਜਾਏਗਾ ਤੇ ਦੋ ਕੈਮਰੇ ਲੱਗੇ ਆ। ਤੇ ਮਾਰਕੀਟ ਇਹਦਾ ਪ੍ਰਾਈਸ ਹੋਏਗਾ 2000, 2500, ਸਾਡਾ ਸਿਰਫ 1500 ਰੁਪਏ ਪ੍ਰਾਈਸ ਹੈਗਾ ਇਹਦਾ। ਬਾਕੀ ਸਾਰੀ ਵੈਰਾਈਟੀ ਲੱਗੀ ਹੈ। ਇੱਕ ਇਹ ਬੁਲਟ ਆਇਆ ਜੇ ਨਵਾਂ, ਆਹ ਵੇਖੋ। ਇਹ ਬੁਲਟ ਦਾ ਮਾਰਕੀਟ ਰੇਟ ਹੈਗਾ 5000 ਰੁਪਇਆ, ਸਾਡਾ ਰੇਟ ਹੈਗਾ ਸਿਰਫ 3500, 3500 ਰੁਪਇਆ ਸਿਰਫ ਰੇਟ ਜੇ ਸਾਡਾ। ਚਾਰਜੇਬਲ ਬੁਲਟ ਔਰ ਕਲਰ ਵੀ ਇਹ 'ਚ ਤੁਹਾਨੂੰ ਮਿਲ ਜਾਣਗੇ ਔਰ ਇਹਦੇ ਨਾਲ ਦਾ ਮਾਰਕੀਟ 'ਚ ਵੀ ਕਿਸੇ ਕੋਲ ਅਵੇਲੇਬਲ ਸੇਮ ਮਾਡਲ ਨਹੀਂ ਹੋਏਗਾ। ਇੱਕ ਇਹ ਆਈਆਂ ਜੇ ਗੱਡੀਆਂ, ਇਹਦੇ ਵਿੱਚ ਸਾਰੇ ਮਾਡਲ ਹੈਗੇ ਆ, ਜੀ ਵੈਗਨ ਵੀ ਹੈ, ਕਲਰ ਵੀ ਸਾਰੇ ਮੈਟਲ ਦੀਆਂ ਹੈ, ਰਫ ਐਂਡ ਟਫ, ਡਿੱਕੀ, ਦਰਵਾਜ਼ੇ ਸਾਰਾ ਕੁਝ ਖੁੱਲਦਾ ਹੈ। ਇਹ 'ਚ ਕਲਰ ਬਲੈਕ, ਵਾਈਟ, ਮਾਡਲ ਅਲੱਗ-ਅਲੱਗ ਸਾਰੇ ਤੁਹਾਨੂੰ ਮਿਲ ਜਾਣਗੇ।
ਤਿਉਹਾਰਾਂ ਦੇ ਸੀਜ਼ਨ ਵਿੱਚ ਜੇਕਰ ਤੁਹਾਡਾ ਬੱਚਾ ਵੀ ਖਿਡੌਣੇ ਦੀ ਮੰਗ ਕਰ ਰਿਹਾ ਹੈ ਤਾਂ ਤੁਸੀਂ ਆ ਸਕਦੇ ਹੋ ਆਸ਼ੂ ਟੋਏ ਵਿਖੇ, ਜਿਸ ਦਾ ਕਿ ਐਡਰੈਸ ਹੈ ਲਾਰੈਂਸ ਰੋਡ ਤੇ। ਸਾਡੇ ਨਾਲ ਖੁਦ ਆਸ਼ੂ ਭਾਜੀ ਮੌਜੂਦ ਨੇ। ਆਸ਼ੂ ਭਾਜੀ, ਕਿੰਨੇ ਸਾਲ ਤੋਂ ਤੁਸੀਂ ਇਹ ਖਿਡੌਣਿਆਂ ਦਾ ਬਿਜ਼ਨਸ ਕਰ ਰਹੇ ਹੋ, ਬੱਚਿਆਂ ਨੂੰ ਖੁਸ਼ ਕਰ ਰਹੇ ਹੋ?
ਪਹਿਲੇ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਮੈਨੂੰ ਇੱਥੇ ਜੀ ਹੋ ਗਏ ਆ 24 ਇਅਰਸ।
ਅੱਛਾ ਜੀ।
ਤੇ ਬਾਕੀ ਸ਼ੁਰੂ ਤੋਂ ਟੋਇਸ ਦਾ ਹੀ ਕਰ ਰਿਹਾ ਮੈਂ ਕੰਮ। ਸਾਰੀਆਂ ਬਾਈਕਾਂ, ਜੀਪਾਂ ਵਗੈਰਾ ਜਿੰਨੇ ਵੀ ਵੱਡੇ ਮਾਡਲ ਹੈ, ਸਾਰੇ ਮਾਰਕੀਟ ਨਾਲੋਂ ਘੱਟ ਪ੍ਰਾਈਸ ਤੇ ਦੇ ਰਿਹਾ। ਔਰ ਮੈਂ ਇੱਕ ਫੈਮਿਲੀ ਕਸਟਮਰ ਨੂੰ ਸਾਰਿਆਂ ਨੂੰ ਸਮਝਦਾ ਤੇ ਉਸ ਹਿਸਾਬ ਦੇ ਨਾਲ ਮੈਂ ਇੱਕ ਕਹਿਣਾ ਚਾਹਾਂਗਾ ਕਿ ਜਿਹੜੇ ਦੁਕਾਨਦਾਰ ਆ, ਮਾਰਕੀਟ ਦੀ ਪੋਜੀਸ਼ਨ ਇਸ ਟਾਈਮ ਬਹੁਤ ਟਾਈਟ ਹੈ, ਮਾਰਕੀਟ 'ਚ ਕੰਮ ਨਹੀਂ ਗਾ, ਸਿਰਫ ਯਾਰੀ ਦੋਸਤੀ ਸਰਕਲ ਬਾਬਾ ਸ਼ਹੀਦਾਂ ਭੋਲੇ ਸ਼ੰਕਰ ਦੀ ਕਿਰਪਾ ਨਾਲ ਬਚੇ ਆ। ਤੇ ਮੈਂ ਇਹ ਚਾਹਾਂਗਾ ਕਿ ਮੇਰੇ ਕੋਲ ਇਹ ਸੁਨੇਹਾ ਦੇ ਰਿਹਾ, ਮੇਰੇ ਕੋਲ ਤੇ ਤੁਸੀਂ ਕਸਟਮਰ ਬਣ ਕੇ ਆਪ ਆਓ ਹੀ, ਆਨਲਾਈਨ ਸ਼ਾਪਿੰਗ ਘੱਟ ਕਰੋ, ਕਿਉਂਕਿ ਅੱਜ ਕੱਲ੍ਹ ਆਨਲਾਈਨ ਨੇ ਸਾਰੀ ਮਾਰਕੀਟ ਦਾ ਬਹੁਤ ਭੱਠਾ ਬਹਾਇਆ ਹੈ। ਤੇ ਮੇਰੇ ਵਰਗੇ ਦੁਕਾਨਦਾਰ ਹੋਰ ਵੀ ਬੜੇ ਨੇ। ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਕੋਲ ਤੁਸੀਂ ਮਤਲਬ ਕਿ ਸਮਾਨ ਖਰੀਦੋ, ਤੁਸੀਂ ਮਾਰਕੀਟ ਦੇ ਵਿੱਚ ਵੀ ਜੋ ਸਮਾਨ ਲੈਣਾ, ਆਨਲਾਈਨ ਦੀ ਥਾਂ ਤੇ ਆਪ ਜਾ ਕੇ ਖਰੀਦਦਾਰੀ ਕਰੋ ਤੇ ਜੋ ਕਿ ਸਾਰਿਆਂ ਦਾ ਖਰਚਾ ਚੱਲ ਸਕੇ ਤੇ ਸਾਰੇ ਸਹੀ ਰਹਿਣ।
ਤੁਸੀਂ ਆਪਣੀ ਦੁਕਾਨ ਦੇ ਜਿਹੜੇ ਖਿਡੌਣੇ ਨੇ, ਉਹਨਾਂ ਨੂੰ ਆਨਲਾਈਨ ਹੀ ਵੇਚਦੇ, ਤੁਸੀਂ ਸਿਰਫ ਆਫਲਾਈਨ ਹੀ ਵੇਚਦੇ ਹੋ?
ਨਹੀਂ, ਮੈਂ ਆਪਣਾ YouTube ਤੇ ਕੋਈ ਕਸਟਮਰ ਚੈੱਕ ਕਰ ਲੇ, ਆਨਲਾਈਨ ਤੇ ਮੇਰੇ ਕੋਲ ਮੰਗਾ ਲੈਂਦੇ ਆ, ਬਟ ਮੈਂ ਆਪ ਡਿਲੀਵਰੀ ਕਰ ਦਿੰਦਾ ਵਾਂ। ਤੇ ਉਸ ਤਰ੍ਹਾਂ ਮੇਰਾ ਜਿੱਦਾਂ Amazon ਵਗੈਰਾ, Flipkart ਤੇ ਵੇਚਦੇ, ਉਹ ਚੀਜ਼ ਨਹੀਂ ਮੈਂ ਕਰਦਾ।
ਅੱਛਾ, ਤੁਸੀਂ ਉਹ ਨਹੀਂ ਕਰਦੇ?
ਨਹੀਂ, ਮੈਂ ਇੱਥੇ ਸ਼ਾਪ ਤੇ ਮੈਂ ਕਰਦਾ ਜਾਂ ਫਿਰ ਘਰੇ ਗੋਦਾਮ 'ਚ।
ਅੱਛਾ, ਸਾਨੂੰ ਇਹ ਸੁਣਨ ਚ ਆਇਆ ਕਿ ਜਿਹੜੇ ਖਿਡੌਣੇ ਤੁਹਾਡੇ ਕੋਲ ਮੌਜੂਦ ਹੁੰਦੇ ਨੇ, ਉਹ ਮਾਰਕੀਟ 'ਚ ਕਿਤੇ ਵੀ ਨਹੀਂ ਹੁੰਦੇ। ਜਿਹੜੀ ਚੀਜ਼ ਤੁਹਾਡੇ ਕੋਲ ਮਿਲਣੀ ਹੈ, ਉਹ ਹੋਰ ਕਿਤੇ ਨਹੀਂ ਮਿਲਣੀ। ਸਪੈਸ਼ਲ ਡਿਮਾਂਡ ਤੇ ਜਿਹੜੀ ਹੈ ਤੁਸੀਂ ਕਸਟਮਰਾਂ ਨੂੰ ਜਿਹੜੇ ਵਧੀਆ ਵਧੀਆ ਖਿਡੌਣੇ ਲਿਆ ਕੇ ਦਿੰਦੇ ਹੋ।
ਇਹ ਤੇ ਚਲੋ ਹੁਣ ਆਪ ਹੀ ਜਾਈਦਾ ਮਾਰਕੀਟ ਦੇ ਵਿੱਚ, ਦਿੱਲੀ ਚਲ ਜੀਦਾ, ਲੁਧਿਆਣੇ ਚਲ ਜੀਦਾ ਵਾ, ਸਾਰੇ ਉੱਥੋਂ ਲੱਭ ਕੇ ਲਿਆਈਦਾ, ਜਿੱਥੋਂ ਵੱਖਰੀ ਵੈਰਾਈਟੀ ਹੋਵੇ ਤੇ ਉਹ ਲਿਆਈਦੀ ਲੱਭ ਕੇ, ਤੇ ਫਿਰ ਕਸਟਮਰ ਨੂੰ ਵੈਰਾਈਟੀ ਦੇਵਾਂਗੇ ਤੇ ਸਸਤਾ ਦੇਵਾਂਗੇ ਤੇ ਕਸਟਮਰ ਆਪਣੇ ਆਪ ਆਏਗਾ ਆਏਗਾ।
ਜਿਸ ਤਰ੍ਹਾਂ ਹੁਣ ਦੀਵਾਲੀ ਆ ਰਹੀ ਹੈ ਤੇ ਬੱਚਿਆਂ ਨੂੰ ਬੜਾ ਚਾਅ ਹੁੰਦਾ ਹੈ ਕਿ ਹਰ ਤਿਉਹਾਰ ਤੇ ਨਵਾਂ ਖਿਡੌਣਾ ਲਿੱਤਾ ਜਾਵੇ। ਕੀ ਵੇਖਣ ਨੂੰ ਮਿਲ ਰਿਹਾ? ਤੁਸੀਂ ਦੱਸਿਆ ਕਿ ਮਾਰਕੀਟ ਦੀ ਪੋਜੀਸ਼ਨ ਥੋੜੀ ਢਿੱਲੀ ਹੈ, ਲੇਕਿਨ ਫਿਰ ਵੀ ਕੀ ਲੱਗਦਾ ਕਿ ਕਿਹੜੇ ਖਿਡੌਣੇ ਜ਼ਿਆਦਾ ਡਿਮਾਂਡ 'ਚ ਨੇ, ਬੱਚਿਆਂ ਨੂੰ ਜਿਹੜੇ ਜ਼ਿਆਦਾ ਪਸੰਦ ਆ ਰਹੇ ਨੇ, ਬੱਚੇ ਖਰੀਦ ਰਹੇ ਨੇ?
ਜ਼ਿਆਦਾ ਮੋਸਟਲੀ ਰਿਮੋਟ ਕਾਰ ਵਗੈਰਾ ਜ਼ਿਆਦਾ ਚੱਲਦੀਆਂ, ਟੈਂਟ ਹਾਊਸ ਚੱਲਦਾ ਹੈ, ਗਨਸ ਮਿਊਜ਼ੀਕਲ ਡਾਟ ਵਾਲੀਆਂ, ਤੇ ਜਾਂ ਫਿਰ ਅੱਜ ਕੱਲ੍ਹ ਇਹਨਾਂ ਦੀ ਬੜੀ ਡਿਮਾਂਡ ਹੈ ਬੈਟਰੀ ਆਪਰੇਟਡ ਆਈਟਮਾਂ ਦੀਆਂ। ਬਾਕੀ ਰੂਟੀਨ 'ਚ ਸਾਰਾ ਸਹੀ ਸਾਰਾ ਕੁਝ ਹੀ ਵਿਕਦਾ, ਵੈਰਾਈਟੀ ਹਮੇਸ਼ਾ ਰੱਖਣੀ ਚਾਹੀਦੀ ਹੈ। ਤਿਉਹਾਰਾਂ ਦਾ ਇਹ ਹੈਗਾ ਵਾ ਕਿ ਹਰ ਬੰਦੇ ਨੇ ਜਿਹਨੇ ਨਹੀਂ ਵੀ ਖਰੀਦਣਾ ਹੁੰਦਾ ਨਾ, ਉਹ ਵੀ ਕੋਈ ਸਮਾਨ ਖਰੀਦਦਾ ਵਾ, ਬਟ ਹੈਗਾ ਕਿ ਰੂਟੀਨ 'ਚ ਤੁਹਾਡਾ ਕਸਟਮਰ ਸਹੀ ਚੱਲਦਾ ਰਹੇ ਤੇ ਉਹ ਸਭ ਤੋਂ ਵਧੀਆ ਗੱਲ ਹੈ। ਬਾਕੀ ਆਪਣਾ ਦੀਵਾਲੀ ਤੇ ਵੇਖੋ ਨਿਰੀ ਟੈਨਸ਼ਨ ਹੀ ਆ ਮੇਰੇ ਹਿਸਾਬ ਨਾਲ। ਪਹਿਲੇ ਮਾਲ ਭਰੋ, ਸਟੋਕ ਕਰੋ, ਪੈਸੇ ਲਾਓ, ਫਿਰ ਉਹਨੂੰ ਵੇਚਣ ਦੀ ਟੈਨਸ਼ਨ, ਫਿਰ ਆਹ ਵਿਕ ਗਿਆ, ਜੇ ਜ਼ਿਆਦਾ ਵਿਕ ਗਿਆ ਤਾਂ, ਤੇ ਨਹੀਂ ਵਿਕਿਆ ਤੇ ਤਾਂ ਵੀ ਅੰਦਰ ਲੱਗ ਗਿਆ ਮਾਲ ਤੇ ਤਾਂ ਵੀ ਪੇਮੈਂਟ ਤੇ ਸਾਨੂੰ ਕਰਨੀ ਪੈਂਦੀ ਆ।
ਬਿਲਕੁਲ।
ਤੇ ਜਦੋਂ ਕਰੋਨਾ ਤੋਂ ਪਹਿਲੇ ਕੀ ਹੁੰਦਾ ਸੀ ਕਿ ਨਾ
ਬੋਲੋ। ਹਾਂਜੀ।
ਮੈਂ ਦੇਖੋ ਜੀ ਇਹ ਕਹਾਂਗਾ ਕਿ ਤੁਸੀਂ ਵੱਧ ਚੜ੍ਹ ਕੇ ਸ਼ਾਪ ਤੇ ਆਓ ਮੇਰੇ ਕੋਲ ਸਮਾਨ ਲੈਣ, ਔਰ ਬਾਕੀ ਵੀ ਥਾਵਾਂ ਤੇ ਤੁਸੀਂ ਆਪ ਜਾ ਕੇ ਸ਼ਾਪਿੰਗ ਕਰੋ ਕਿ ਨਾ ਕਿ ਆਨਲਾਈਨ ਮੰਗਾਓ। ਆਨਲਾਈਨ ਨੇ ਹੀ ਬੜਾ ਮਾਰਕੀਟ ਦਾ ਕੰਮ ਖਰਾਬ ਕੀਤਾ ਹੋਇਆ।
ਆਸ਼ੂ ਜੀ, ਮੈਂ ਤੁਹਾਡੇ ਕੋਲ ਪੁੱਛਣਾ ਚਾਹਾਂਗਾ ਕਿ ਜੇਕਰ ਕਸਟਮਰ ਨੇ ਤੁਹਾਡੇ ਕੋਲ ਆਉਣਾ ਹੋਵੇ, ਖਿਡੌਣੇ ਖਰੀਦਣ ਆਉਣਾ ਹੋਵੇ, ਕੀ ਤੁਹਾਡਾ ਫੁੱਲ ਐਡਰੈਸ ਹੈ? ਆਪਣਾ ਨੰਬਰ, ਦੁਕਾਨ ਦਾ ਸ਼ਾਪ ਨੰਬਰ ਚੰਗੀ ਤਰ੍ਹਾਂ ਦੱਸ ਦਿਓ ਤਾਂ ਕਿ ਜਿਹੜੀ ਲੋਕ ਆ ਰਹੇ ਨੇ ਉਹ ਸਿੱਧਾ ਤੁਹਾਡੀ ਦੁਕਾਨ ਤੇ ਪਹੁੰਚਣ।
ਵੇਖੋ ਜੀ, ਐਡਰੈਸ ਬੜਾ ਸੌਖਾ ਵਾ, ਲਾਰੈਂਸ ਰੋਡ ਸਾਰਿਆਂ ਦੇ ਲਈ ਫੇਮਸ ਹੈ, ਹਰ ਕੋਈ ਲਾਰੈਂਸ ਰੋਡ ਤੇ ਜਾਂਦਾ ਵਾ। ਕਾਨ੍ਹਾ ਸਵੀਟ ਦੇ ਬਿਲਕੁਲ ਆਪੋਜ਼ਿਟ ਹੈ, ਨਾਲ ਮੰਦਿਰ ਹੈਗਾ, ਬਿਜਲੀ ਪਹਿਲਵਾਨ ਦਾ ਮੰਦਿਰ ਹੈ, ਉਹਦੇ ਨਾਲ ਸ਼ਾਪ ਨੰਬਰ 2 ਹੈ ਮਾਰਕੀਟ ਦੇ ਵਿੱਚ, ਸ਼ਾਪ ਨੰਬਰ 2। 9855002626 ਮੇਰਾ ਨੰਬਰ ਹੈ। ਇਹ ਨੰਬਰ ਵੀ ਮੇਰਾ 20-25 ਸਾਲ ਪੁਰਾਣਾ ਵਾ ਤੇ ਉਹੀ ਚੱਲ ਰਿਹਾ ਵਾ। ਬਾਕੀ ਸੈਂਡੋਜ ਹੋਟਲ ਆਇਆ ਸਾਹਮਣੇ ਮੇਰੇ ਹੁਣ, ਉਹਦੇ ਵੀ ਬਿਲਕੁਲ ਆਪੋਜ਼ਿਟ ਪੈਂਦੀ ਹੈ ਤੇ ਈਜ਼ੀ ਐਡਰੈਸ ਹੈ।
ਤਾਂ ਬਿਲਕੁਲ ਤੁਸੀਂ ਆਸ਼ੂ ਜੀ ਤੋਂ ਸੁਣਿਆ ਕਿ ਕਿਸ ਤਰ੍ਹਾਂ ਜਿਹੜੇ ਵਧੀਆ ਵਧੀਆ ਖਿਡੌਣੇ ਨੇ ਤੁਸੀਂ ਆਪਣੇ ਬੱਚਿਆਂ ਵਾਸਤੇ ਖਰੀਦ ਸਕਦੇ ਹੋ। ਜਿਹੜੇ ਬੱਚੇ, ਹਰ ਘਰ 'ਚ ਬੱਚੇ ਡਿਮਾਂਡ ਕਰਦੇ ਨੇ ਕਿ ਪਾਪਾ, ਮੰਮੀ, ਅੱਜ ਨਵਾਂ ਖਿਡੌਣਾ ਖਰੀਦਣਾ ਹੈ, ਤੇ ਜੇਕਰ ਤੁਸੀਂ ਵਧੀਆ ਵਧੀਆ ਖਿਡੌਣੇ ਖਰੀਦਣਾ ਚਾਹੁੰਦੇ ਆ ਤਾਂ ਤੁਸੀਂ ਆ ਸਕਦੇ ਹੋ ਆਸ਼ੂ ਟੋਇਸ ਤੇ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਬਹੁਤ ਹੀ ਸ਼ਾਨਦਾਰ ਜਿਹੜੇ ਖਿਡੌਣੇ ਲੱਗੇ ਹੋਏ ਨੇ। ਤੇ ਆਸ਼ੂ ਜੀ ਨੇ ਜਿਸ ਤਰ੍ਹਾਂ ਕਿਹਾ ਕਿ ਉਹਨਾਂ ਦਾ ਜਿਹੜੀ ਇਹ ਦੁਕਾਨ ਹੈ ਉਹ ਲਾਰੈਂਸ ਰੋਡ ਵਿਖੇ ਸਥਿਤ ਹੈ, ਤੇ ਤੁਸੀਂ ਆ ਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨਾ। ਵੇਖਦੇ ਰਹੋ LF news 24, cameraman ਰਾਜ ਕੁਮਾਰ ਦੇ ਨਾਲ ਸੁਰਜੀਤ ਸਿੰਘ।